ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪੁੱਤ ਜੀ।
ਬੀਜੀ, ਮੈਂ ਤੁਹਾਨੂੰ ਅੱਜ ਪੁੱਛਣਾ ਸੀ ਕਿ ਪਹਿਲੇ ਟਾਈਮ ਦੇ ਵਿੱਚ ਜਦੋਂ ਪੁਰਾਣਾ ਵੇਲਾ ਹੁੰਦਾ ਸੀ, ਉਦੋਂ ਬੀਬੀਆਂ ਬੱਚੇ ਕਿੱਦਾਂ ਸਾਂਭਦੀਆਂ ਸੀ?
ਉਦੋਂ ਬੱਚੇ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਵੀ ਉਦੋਂ ਬੀਬੀਆਂ ਜਿਹੜੀਆਂ ਸੀ ਨਾ, ਬੀਬੀਆਂ 'ਚ ਬਹੁਤ ਤਾਕਤ ਸੀ। ਨਾ ਕੋਈ ਡਾਕਟਰ ਆਉਂਦਾ ਸੀ, ਨਾ ਕੋਈ ਚੀਜ਼ ਖਾਂਦੀਆਂ ਸੀ ਜ਼ਿਆਦਾ। ਦਾਈ ਹੁੰਦੀ ਸੀ ਪਿੰਡ ਵਿੱਚ ਇੱਕ, ਉਹ ਬੱਚੇ ਦਾ ਜਨਮ ਦਵਾ ਦਿੰਦੀ ਸੀ। ਫਿਰ ਅੱਗੋਂ 40 ਦਿਨ ਜਿਹੜੀਆਂ ਸੱਸਾਂ ਹੁੰਦੀਆਂ ਸੀ ਨਾ ਸਾਡੀਆਂ, ਬੀਜੀ ਹੋਣੀ ਜਿਹੜੀਆਂ ਸਾਡੀਆਂ, ਉਹ ਸਾਨੂੰ 40 ਦਿਨ ਬਾਹਰ ਨਹੀਂ ਸੀ ਨਿਕਲਣ ਦਿੰਦੀਆਂ ਹੁੰਦੀਆਂ। ਬੱਚਾ ਲੈ ਕੇ ਆਖਣਾ ਵੀ ਅੰਦਰੇ ਰਹਿਣਾ, ਅੰਦਰੇ ਹੀ ਖਾਣ ਪੀਣ ਨੂੰ ਜੋ ਵੀ ਦੇਣਾ ਅੰਦਰੇ ਦੇਣਾ, ਬਾਹਰ ਨਹੀਂ ਆਉਣਾ। ਫਿਰ ਉਹਨਾਂ ਨੇ ਅੰਦਰੇ ਸਾਨੂੰ ਇਸ਼ਨਾਨ ਕਰਾਉਣਾ। ਪਹਿਲਾਂ ਬੱਚੇ ਨੂੰ ਕਰਾਉਣਾ, ਫਿਰ ਮਾਂ ਨੂੰ ਕਰਾਉਣਾ। ਬੱਚਾ ਫਿਰ ਗੋਦੀ ਦੇ ਦੇਣਾ ਵਾ। ਬੱਚੇ ਨੂੰ ਗੋਦੀ ਦੇ ਕੇ ਤੌਲੀਏ 'ਚ ਲਪੇਟ ਕੇ ਤੇ ਮਾਂ ਨੇ ਹਿੱਕ ਨਾਲ ਲਾ ਛੱਡਣਾ ਵਾ। ਹਿੱਕ ਨਾਲ ਲਾ ਕੇ ਆਪਣਾ ਫਿਰ ਦੁੱਧ ਪਿਆਉਂਦੀ ਰਹਿਣਾ ਵਾ। ਦੁੱਧ ਪਿਆ ਕੇ ਜਿਉਂ ਜਿਉਂ ਬੱਚੇ ਨੂੰ ਦੁੱਧ ਪਿਆ, ਬੱਚੇ ਨੂੰ ਨਿੱਘ ਹੀ ਆਉਂਦਾ ਜਾਣਾ ਤੇ ਬੱਚੇ ਜਦੋਂ ਹਿੱਕ ਨਾਲ ਬੱਚਾ ਲਾਈਦਾ ਨਾ, ਬੱਚੇ ਦਾ ਪਿਆਰ ਬਹੁਤ ਜ਼ਿਆਦਾ ਪੁੱਤ ਵੱਧਦਾ, ਬਹੁਤ ਜ਼ਿਆਦਾ। ਹੁਣ ਦੇ ਜ਼ਮਾਨੇ ਦਾ ਜਿਹੜਾ ਵਾ ਨਾ, ਹੁਣ ਇੱਧਰ ਬੱਚਾ ਤਾਂ ਇੱਥੇ ਲਾਂਭੇ ਲੰਮਾ ਸਵਾ ਦਿੰਦੀਆਂ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦ ਤੱਕ ਬੱਚਾ ਹਿੱਕ ਨਾਲ ਲਾ ਕੇ ਸੌਣ ਦੀ ਬੜਾ ਨਿੱਘ ਹੁੰਦਾ ਤੇ ਬੱਚੇ ਦਾ ਪਿਆਰ ਬਹੁਤ ਜ਼ਿਆਦਾ ਵੱਧਦਾ। ਫਿਰ ਬੱਚਾ ਸੁੱਤਾ ਵਾ, ਮਾਂ ਕੰਮ ਕਰਨ ਡਈ ਆ ਤੇ ਉਹਨੂੰ ਪਤਾ ਲੱਗ ਮੇਰੇ ਬੱਚੇ ਨੂੰ ਭੁੱਖ ਲੱਗ ਗਈ, ਮਾਂ ਦੇ ਦੁੱਧ ਆ ਜਾਂਦਾ। ਮਾਂ ਦੇ ਦੁੱਧ, ਮਾਂ ਉਸ ਭੱਜੀ ਜਾਂਦੀ ਸਾਰੇ ਕੰਮ ਛੱਡ, ਮੇਰੇ ਬੱਚੇ ਨੂੰ ਨਾ ਭੁੱਖ ਲੱਗ ਗਈ। ਹਮਾਂ ਤਾਂ ਵੇਖਿਆ ਬੱਚਾ ਤਾਂ ਸੁੱਤਾ ਵਾ, ਪਰ ਨਹੀਂ, ਉਹ ਮਾਂ ਦਾ ਦੁੱਧ ਹੀ ਦੱਸਦਾ ਵੀ ਮੇਰੇ ਬੱਚੇ ਨੂੰ, ਉਸ ਉਠਾਲ ਕੇ ਦੁੱਧ ਪਿਆਉਂਦੀ ਹੈ। ਹੈਂ, ਤੇ ਉਹ ਫਿਰ ਇਸ ਕਰਕੇ ਪੁੱਤ ਜਿਹੜਾ ਪਿਛਲਾ ਜ਼ਮਾਨਾ ਸੀ ਨਾ, ਉਹ ਬੜਾ ਵਧੀਆ ਸੀ। ਅੰਦਰੇ ਨਵਾਉਣਾ ਤੇ ਉਹ ਜਿਹੜਾ ਪਾਣੀ ਹੁੰਦਾ ਸੀ, ਜਿਹਦੇ ਨਾਲ ਆਪਾਂ ਇਸ਼ਨਾਨ ਕਰਾਉਂਦੀਆਂ ਸੀ ਸਾਨੂੰ, ਉਹ ਵਿਹੜੇ 'ਚ ਰੁੱਖ ਬੜੇ ਹੁੰਦੇ ਸੀ, ਅੰਬ ਦਾ ਬੂਟਾ ਹੋਣਾ, ਧਰੇਕ ਹੋਣੀ, ਕਿੱਕਰ ਹੋਣੀ, ਕੋਈ ਬੂਟੇ ਹੋਣੇ। ਉਹ ਜਿਹੜਾ ਪਾਣੀ ਸੀ ਉਹਨੂੰ ਪਾਉਂਦੀਆਂ ਸੀ, ਲਾਂਭੇ ਨਹੀਂ ਸੀ ਡੋਲ੍ਹਦੀਆਂ ਵੀ ਇਹ ਸੁੱਚਾ ਪਾਣੀ ਹੈ। ਇਸ ਤਰ੍ਹਾਂ ਕਰਕੇ ਤੇ ਪਿਛਲਾ ਜ਼ਮਾਨਾ ਬਹੁਤ ਵਧੀਆ ਜ਼ਮਾਨਾ ਸੀ।